ਵਿਦੇਸ਼ਾਂ ਦੇ ਵਿੱਚ ਰੋਜ਼ਗਾਰ ਦੀ ਤਲਾਸ਼ ਦੇ ਲਈ ਜਾਣ ਵਾਲੇ ਲੋਕ ਜਿਹੜੇ ਨੇ ਫਰਜ਼ੀ ਟਰੈਵਲ ਏਜੰਟਾਂ ਦਾ ਲਗਾਤਾਰ ਸ਼ਿਕਾਰ ਬਣਦੇ ਜਾ ਰਹੇ ਨੇ। ਇੱਕ ਤਾਜ਼ਾ ਮਾਮਲਾ ludhiana ਦੇ ਥਾਣਾ ਜਮਾਲਪੁਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਫਰਜ਼ੀ ਟਰੈਵਲ ਏਜੰਟ 80 ਤੋਂ ਵੱਧ ਲੋਕਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਫਰਾਰ ਹੋ ਗਿਆ। ਆਪਣੀ ਸ਼ਿਕਾਇਤ ਥਾਣਾ ਜਮਾਲਪੁਰ ਦੇਣ ਪਹੁੰਚੇ 30 ਤੋਂ 35 ਲੋਕਾਂ ਨੇ ਆਪਣੇ ਆਪ ਜਿਹੜੀ ਆਪਣੀ ਆਪ ਬੀਤੀ ਦੱਸਦੇ ਹੋਏ ਕਿਹਾ ਹੈ ਕਿ ਟਰੈਵਲ ਏਜੰਟ ਦੇ ਵੱਲੋਂ ਉਹਨਾਂ ਨੂੰ ਅਰਬ ਕੰਟਰੀ ਦੇ ਵਿੱਚ ਨੌਕਰੀ ਲਵਾਉਣ ਦੇ ਲਈ 50 ਤੋਂ 60 ਹਜ਼ਾਰ ਰੁਪਏ ਲੈ ਲਏ ਗਏ ਅਤੇ ਨਕਲੀ ਵੀਜ਼ਾ ਅਤੇ ਟਿਕਟ ਦੇ ਕੇ ਉਹਨਾਂ ਨੂੰ ਏਅਰਪੋਰਟ ਭੇਜ ਦਿੱਤਾ ਗਿਆ, ਜਿੱਥੇ ਕਿ ਏਅਰਪੋਰਟ ਪਹੁੰਚ ਕੇ ਇਹਨਾਂ ਦੇ ਭੋਲੇ ਭਾਲੇ ਲੋਕਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਵੀਜ਼ਾ ਅਤੇ ਟਿਕਟ ਦੋਨੋਂ ਹੀ ਫਰਜ਼ੀ ਹਨ। ਇਸ ਬਾਬਤ ਜਦ ਟਰੈਵਲ ਏਜੰਟ ਦੇ ਨਾਲ ਗੱਲ ਕਰਨੀ ਚਾਹੀ ਤਾਂ ਉਸ ਦੇ ਸਾਰੇ ਮੋਬਾਈਲ ਨੰਬਰ ਬੰਦ ਆ ਰਹੇ ਸਨ, ਜਿਸ ਤੋਂ ਬਾਅਦ ਇਹਨਾਂ ਨੂੰ ਪਤਾ ਚੱਲਿਆ ਕਿ ਟਰੈਵਲ ਏਜੰਟ ਦੇ ਵੱਲੋਂ ਇਹਨਾਂ ਦੇ ਨਾਲ ਠੱਗੀ ਕੀਤੀ ਗਈ ਹੈ।
ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਵਾਪਸ ਜਿਹੜੇ ਪੰਜਾਬੀ ਨੇ, ਉਹ ਹਲੇ ਤੱਕ ਸੰਭਲ ਨਹੀਂ ਪਾਏ ਹੈਗੇ। ਲਗਾਤਾਰ ਈਡੀ ਵੱਲੋਂ ਵੀ ਇਮੀਗ੍ਰੇਸ਼ਨ ਦੇ ਦਫ਼ਤਰਾਂ ਦੇ ਉੱਤੇ ਰੇਡ ਜਾਰੀ ਹੈ। ਅੱਜ ਵੀ ludhiana ਸਮੇਤ ਤਿੰਨ ਸ਼ਹਿਰਾਂ ਦੇ ਉੱਤੇ ਈਡੀ ਵੱਲੋਂ ਇਮੀਗ੍ਰੇਸ਼ਨ ਦੇ ਦਫ਼ਤਰਾਂ ਦੇ ਉੱਤੇ ਰੇਡ ਕੀਤੀ ਗਈ ਹੈਗੀ ਹੈ, ਲੇਕਿਨ ਬਾਵਜੂਦ ਇਸ ਦੇ ਜਿਹੜੇ ਫਰਜ਼ੀ ਟਰੈਵਲ ਏਜੰਟ ਨੇ ਭੋਲੇ ਭਾਲੇ ਲੋਕਾਂ ਨੂੰ ਠੱਗਣ ਤੋਂ ਬਾਜ਼ ਨਹੀਂ ਆ ਰਹੇ। ਅਜਿਹਾ ਹੀ ਇੱਕ ਨਵਾਂ ਮਾਮਲਾ ਅੱਜ ludhiana ਦੇ ਵਿੱਚ ਸਾਹਮਣੇ ਆਇਆ, ਜਿੱਥੇ 30 ਤੋਂ 35 ਲੋਕ ਜਿਹੜੇ ਨੇ ਗਲਫ ਦੇ ਵਿੱਚ ਨੌਕਰੀ ਕਰਨ ਦੇ ਲਈ ਇੱਕ ਟਰੈਵਲ ਏਜੰਟ ਨੂੰ ਮਿਲਦੇ ਨੇ, ਉਸ ਤੋਂ ਬਾਅਦ ਉਸ ਟਰੈਵਲ ਏਜੰਟ ਦੀ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਮੇਰੇ ਨਾਲ ਇੱਥੇ ਲੋਕ ਮੌਜੂਦ ਨੇ, ਇਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਨਾਲ ਠੱਗੀ ਹੋਈ ਔਰ ਕੀ ਇਹ ਪੂਰਾ ਮਾਮਲਾ ਹੈ। ਕੀ ਨਾਮ ਹੈ ਵੀਰੇ ਜੀ ਤੁਹਾਡਾ?
ਮਨਦੀਪ ਸਿੰਘ ਜੀ।
ਮਨਦੀਪ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਔਰ ਕੀ ਮਾਮਲਾ ਹੋਇਆ ਤੁਹਾਡੇ ਨਾਲ?
ਜੀ, ਮੈਂ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ ਜੀ, ਤੇ ਜੀ ਮੇਰੇ ਨਾਲ ਠੱਗੀਬਾਜ਼ੀ ਹੋਈ ਹੈ ਜੀ। ਮੈਂ ludhiana ਸ਼ਹਿਰ ਵਿੱਚ ਦਫ਼ਤਰ ਸੀਗਾ ਜੀ ਭੰਮੀਆਂ, ਤੇ ਜੀ ਮੈਂ ਆਇਆ ਸੀ ਉੱਥੇ ਏਜੰਟ ਦੇ ਕੋਲ, ਆਪਣਾ ਪਾਸਪੋਰਟ ਦਿੱਤਾ ਉਹਨਾਂ ਨੂੰ ਤੇ ਉਹਨਾਂ ਨੇ ਮੇਰਾ ਵੀਜ਼ਾ ਭੇਜਿਆ ਮੈਨੂੰ ਪਹਿਲਾਂ ਜੀ, ਫਿਰ ਬਾਅਦ 'ਚ ਉਹਨਾਂ ਨੇ ਮੈਨੂੰ ਟਿਕਟ ਭੇਜੀ, ਫਿਰ ਪੈਸੇ ਦਿੱਤੇ ਉਹਨਾਂ ਨੂੰ ਜੀ। ਹੁਣ 23 ਤਰੀਕ ਤੋਂ ਉਹਨਾਂ ਦੇ ਦਫ਼ਤਰ ਬੰਦ ਹੋ ਗਏ ਜੀ, ਤੇ ਜੀ ਹੁਣ ਉਹਨਾਂ ਨੂੰ ਅਸੀਂ ਇੱਥੇ ਥਾਣੇ ਦੇ ਉੱਤੇ ਰਿਪੋਰਟ ਲਿਖਾਉਣ ਆਏ ਹਾਂ ਜੀ ਅੱਜ, ਤੇ ਅਸੀਂ ਗੱਲਬਾਤ ਕੀਤੀ ਹੈ ਜੀ।
ਕਿਹੜੇ ਮੁਲਕ ਦੇ ਵਿੱਚ ਭੇਜਣਾ ਸੀਗਾ ਤੁਹਾਨੂੰ?
ਸਾਨੂੰ ਕੁਵੈਤ ਵਿੱਚ ਭੇਜਣਾ ਸੀ। ACC company ਸੀਗੀ ਜੀ, ACC company. ਸਾਨੂੰ ਵੀਜ਼ੇ ਬਕਾਇਦਾ ਸਾਰਾ ਕੁਝ ਦੇ ਦਿੱਤਾ ਸੀਗਾ ਜੀ। ਸਾਡੇ ਨਾਲ ਦੇ ਦੋ ਭਰਾ ਸਾਡੇ ਜੀ, ਇਹ ਮਤਲਬ ਆਪਣੇ ਏਅਰਪੋਰਟ ਤੋਂ ਮੁੜ ਕੇ ਆਏ ਵਾਪਸ ਜੀ। ਇਹਨਾਂ ਦੀ 24 ਤਰੀਕ ਦੀ ਟਿਕਟ ਸੀ, ਮੇਰੀ 27 ਤਰੀਕ ਦੀ ਟਿਕਟ ਸੀ ਜੀ। ਇਹਨਾਂ ਨਾਲ ਗੱਲ ਕਰੋ, ਇਹਨਾਂ ਨੇ ਜਿਹੜੇ ਮੁੜ ਕੇ ਆਏ ਇਹਨਾਂ ਨੇ।
ਤੁਸੀਂ ਕਿਹੜੀ ਕੰਪਨੀ ਲਈ ਜਿਹੜਾ ਅਪਲਾਈ ਕੀਤਾ ਸੀਗਾ?
ਅਸੀਂ 3CC ਦੇ ਲਈ।
ਹਾਂਜੀ, ਤੇ ਮਤਲਬ ਤੁਹਾਨੂੰ ਏਜੰਟ ਨੇ ਕੀ ਕਿਹਾ ਸੀਗਾ ਕਿ ਕਿਸ ਤਰ੍ਹਾਂ ਇਹ ਸਾਰੀ ਗੱਲਬਾਤ ਹੋਈ?
ਇਹ ਜੀ ਗੱਲ ਇਦਾਂ ਹੋਈ ਜੀ, ਇੱਥੇ ਪੈਸੇ ਵੀ ਦਿੱਤੇ ਆ ਕੇ ਧਾਮੀਆਂ, ਤੇ ਸਾਨੂੰ ਕਹਿੰਦੇ ਵੀਜ਼ਾ ਟਿਕਟ ਦੇ ਦਿੱਤਾ ਜੀ, ਪਾਸਪੋਰਟ ਵੀ ਦੇ ਦਿੱਤਾ, ਕਹਿੰਦੇ 24 ਦੀ ਤੁਹਾਡੀ ਫਲਾਈਟ ਆ 2:30 ਵਜੇ ਦੀ। ਜਦੋਂ ਅਸੀਂ ਅੰਦਰ ਗਏ ਆ, ਇੱਕ ਕਾਊਂਟਰ ਚੈੱਕ ਕਰਾਇਆ, ਉਹ ਕਹਿੰਦੇ ਵੀ ਵੀਜ਼ਾ ਤੇਰਾ ਸਹੀ ਨਹੀਂ ਹੈਗਾ। ਵੀ ਉਹ ਬੜਾ ਅਫਸਰ ਆਇਆ, ਕਹਿੰਦਾ ਵੀ ਵੀਜ਼ਾ ਤੇ ਐਂਟਰੀ ਵੀਜ਼ਾ ਆ, ਵੀ ਕਹਿ ਨਹੀਂ ਸਕਦੇ ਤੁਹਾਡੀ ਟਿਕਟ ਵੀ ਨਹੀਂ ਸਹੀ ਹੈਗੀ, ਕਿ ਵੀ 2 ਨੰਬਰ ਦੀ ਟਿਕਟ ਵਾ। ਇਹਦੇ ਵਿੱਚ ਮੈਂ ਕਿਹਾ, ਫਿਰ ਮੈਨੂੰ 2 ਘੰਟੇ ਰੋਕੀ ਰੱਖਿਆ ਉਹਨੇ, ਕਹਿੰਦਾ ਮੈਨੂੰ ਤੁਹਾਨੂੰ ਜੇਲ੍ਹ ਕਰ ਸਕਦੇ ਆ, ਨਹੀਂ ਚੱਕ ਕੇ ਮੈਨੂੰ ਆਊਟ ਕਰਕੇ ਬਾਹਰ ਮਾਰਿਆ।
ਉਸ ਵਕਤ ਕਿੰਨੇ ਲੋਕ ਤੁਹਾਡੇ ਨਾਲ ਸੀਗੇ?
ਮੇਰੇ ਨਾਲ ਜੀ 5-6 ਬੰਦੇ ਸੀ।
ਸਾਰਿਆਂ ਨੂੰ ਵਾਪਸ ਭੇਜ?
ਸਾਰੇ ਵਾਪਸ ਭੇਜਤਾ ਜੀ।
ਅੱਛਾ, ਵੀਜ਼ਾ ਦੀ ਤੁਸੀਂ ਜਾਂਚ ਨਹੀਂ ਕਰਵਾਈ ਕਿ ਇਹ ਅਸਲੀ ਵੀਜ਼ਾ ਹੈ ਜਾਂ ਨਕਲੀ ਹੈ, ਟਿਕਟ ਅਸਲੀ ਹੈ ਜਾਂ ਨਕਲੀ ਹੈ?
ਜੇ ਇਹ ਜੀ ਇੰਨੇ ਪੜ੍ਹੇ ਲਿਖੇ ਹੈ ਨਹੀਂ, ਚੈੱਕ ਨਹੀਂ ਜੀ ਕਰਾਇਆ ਜੀ ਅਸੀਂ।
ਤੇ ਕਿੰਨੇ ਪੈਸੇ ਏਜੰਟ ਨੇ ਤੁਹਾਡੇ ਤੋਂ ਲਏ?
ਅਸੀਂ 40-40 ਹਜ਼ਾਰ ਰੁਪਏ ਦਿੱਤਾ ਜੀ। ਸਾਡਾ 50-60 ਹਜ਼ਾਰ ਚ ਲੱਗਾ ਜੀ, ਸਾਡਾ 50-60 ਹਜ਼ਾਰ ਰੁਪਈਆ।
ਤੇ ਇੰਟਰਵਿਊ ਕਿੱਥੇ ਲਈ ਗਈ? ਉਸੇ ਦਫ਼ਤਰ ਦੇ ਵਿੱਚ ਜਾਂ ਕੋਈ ਕੰਪਨੀ ਦਾ ਨੁਮਾਇੰਦਾ ਆਇਆ ਸੀ?
ਉਸੇ ਦਫ਼ਤਰ ਲਈ ਆ ਜੀ ਭਾਮੀਆਂ। ਇਹ ਨਹੀਂ ਪਤਾ ਉਹ ਬਾਹਰੋਂ ਆਇਆ ਸੀ, ਇਹ ਨਹੀਂ ਪਤਾ ਇੱਥੇ ਸੀ।
ਇੱਕ ਸਰਦਾਰ ਬੰਦਾ ਜੀ, ਬੁੱਢਾ ਹੈ ਜੀ। ਸਰਦਾਰ ਬੰਦਾ ਬੁੱਢਾ ਜਿਹਾ ਸੀਗਾ ਜੀ।
ਇਹ ਜਿਹੜੇ ਸਾਰੇ ਲੋਕ ਜਿਹੜੇ ਇੱਥੇ ਤੁਸੀਂ ਦੇਖ ਰਹੇ ਹੋ, ਇੱਥੇ ਮੌਜੂਦ ਆ, ਇਹ ਸਾਰਿਆਂ ਦੇ ਨਾਲ ਇਸੇ ਤਰ੍ਹਾਂ ਨਾਲ ਠੱਗੀ ਜਿਹੜੀ ਹੋਈ ਹੈ। ਇਹ ਉਹ ਡਾਕੂਮੈਂਟ ਨੇ, ਤੁਸੀਂ ਦਿਖਾ ਸਕਦੇ ਹੋ ਕਿਹੜਾ ਉਹ ਵੀਜ਼ਾ ਜਿਹੜਾ ਤੁਹਾਨੂੰ ਦਿੱਤਾ ਗਿਆ ਸੀਗਾ ਔਰ ਕੀ?
ਆ ਜੀ ਟਿਕਟ ਵਾ ਜੀ।
ਇਹ ਜਿਹੜੀ ਹੈ ਟਿਕਟ ਇਹਨਾਂ ਨੂੰ ਦਿੱਤੀ ਗਈ ਸੀਗੀ, ਇਹ ਕੁਵੈਤ ਏਅਰਲਾਈਨ ਦੀ ਟਿਕਟ ਹੈਗੀ ਹੈ ਔਰ ਇਹ ਜਿਹੜਾ ਹੈਗਾ ਵੀਜ਼ਾ ਇਹਨਾਂ ਨੂੰ ਦਿੱਤਾ ਗਿਆ। ਇਸ ਵੀਜ਼ਾ ਦੀ ਕਾਪੀ ਵੀ ਅਸੀਂ ਬੜੀ ਸਕਰੀਨ ਤੇ ਤੁਹਾਨੂੰ ਦਿਖਾ ਦਾਂਗੇ ਜਿਹੜਾ ਇਹ ਵੀਜ਼ਾ ਦਿੱਤਾ ਗਿਆ। ਏਅਰਪੋਰਟ ਤੇ ਜਦੋਂ ਤੁਸੀਂ ਪਹੁੰਚੇ, ਉੱਥੇ ਫਿਰ ਕੀ ਤੁਹਾਡੇ ਨਾਲ ਗੱਲਬਾਤ ਕੀਤੀ ਗਈ? ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ ਕਿ ਮੇਰੇ ਨਾਲ ਠੱਗੀ ਹੋ ਚੁੱਕੀ?
ਮੈਂ ਜੀ ਉਦੋਂ ਮਹਿਸੂਸ ਕਰ ਗਿਆ ਜੀ ਜਦੋਂ ਉਹਨੇ ਕਿਹਾ ਵੀ ਤੇਰਾ ਨਾ ਵੀਜ਼ਾ ਆ, ਨਾ ਤੇਰੀ ਟਿਕਟ ਵਾ, ਜੇ ਤੈਨੂੰ ਟਿਕਟ ਚੜਾ ਵੀ ਦਿੰਦੇ ਓਕੇ ਵੀ ਆ, ਗਾਹਾਂ ਤੈਨੂੰ ਉੱਥੇ ਉਹਨੇ ਅੰਦਰ ਕਰ ਲੈਣਾ।
ਯਾਨੀ ਕਿ ਉੱਥੇ ਤੁਹਾਨੂੰ ਫਿਰ ਡਿਪੋਰਟ ਕਰ ਸਕਦੇ ਆ?
ਕੁਵੈਤ ਦੇ ਅੰਦਰੋਂ ਹੀ ਰਿਪੋਰਟ ਕਰ ਸਕਦੇ ਨਹੀਂ, ਤੈਨੂੰ ਜੇਲ੍ਹ ਕਰ ਸਕਦੇ ਅਗਲੇ।
ਤਾਂ ਜਿਸ ਤਰ੍ਹਾਂ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਆਏ, ਕਿਉਂਕਿ 2 ਨੰਬਰ ਦੇ ਵਿੱਚ ਗਏ ਹੋਏ ਲੋਕ ਸੀਗੇ, ਉਸੇ ਤਰ੍ਹਾਂ ਨਾਲ ਇਹਨਾਂ ਲੋਕਾਂ ਨੂੰ ਵੀ ਬਾਹਰ ਭੇਜਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਇਹਨਾਂ ਦਾ ਵੀਜ਼ਾ ਔਰ ਟਿਕਟ ਦੋਨੇ ਹੀ ਜਾਲੀ ਨਿਕਲਦੇ ਨੇ। ਤੁਹਾਡੇ ਨਾਲ ਕੀ ਮਾਮਲਾ ਹੋਇਆ ਵੀਰੇ?
ਸਾਡੇ ਨਾਲ ਵੀ ਸੇਮ ਹੀ ਮਾਮਲਾ ਹੋਇਆ ਜੀ। ਅਸੀਂ ਫਗਵਾੜੇ ਰਹਿਣ ਵਾਲੇ ਹਾਂ ਜੀ। ਸਾਨੂੰ ਇਹਨਾਂ ਨੇ ਐਡ ਪਾਈ ਸੀਗੀ ਫੇਸਬੁੱਕ ਤੇ, ਉਹ ਦੇਖ ਕੇ ਆਏ ਸੀਗੇ ਤੇ ਇੰਟਰਵਿਊ ਹੋਈ ਇੱਥੇ ਭਾਮੀਆਂ ਆਫਿਸ 'ਚ ਇਹਨਾਂ ਦੇ, ਤੇ ਉਸ ਤੋਂ ਬਾਅਦ ਅਸੀਂ ਆਪਣਾ ਪਾਸਪੋਰਟ ਜਮ੍ਹਾਂ ਕਰਾ ਕੇ ਚਲੇ ਗਏ ਹਾਂ। ਇੰਟਰਵਿਊ ਪਾਸ ਕਰ ਦਿੱਤਾ ਇਹਨਾਂ ਨੇ। ਕਹਿੰਦੇ ਜੀ 15-20 ਦਿਨਾਂ 'ਚ ਤੁਹਾਡਾ ਵੀਜ਼ਾ ਲੱਗ ਜਾਏਗਾ। ਵੀਜ਼ਾ ਲੱਗਾ ਸਾਡਾ, ਤੇ ਉਹ ਜਦੋਂ ਬਾਅਦ ਵਿੱਚ ਇਹਨਾਂ ਨੇ ਆਪਣੇ ਫੋਨ ਹੀ ਬੰਦ ਕਰ ਲਏ ਨੇ ਹੁਣ, ਤੇ ਇਹਨਾਂ ਨੇ ਟਿਕਟਾਂ ਸਾਨੂੰ ਡੰਮੀ ਕਰਾ ਕੇ ਦਿੱਤੀਆਂ, ਵੀਜ਼ਾ ਵੀ ਫੇਕ। ਜਦੋਂ ਅਸੀਂ ਚੈੱਕ ਕਰਾਇਆ ਤਾਂ ਵੀਜ਼ਾ ਵੀ ਫੇਕ ਨਿਕਲਿਆ। ਤੇ ਜਦੋਂ ਭਾਜੀ ਹੁਣੀ ਸਾਡਾ ਇੱਕ ਗਰੁੱਪ ਬਣਿਆ, ਉਹ 'ਚ ਮੈਸੇਜ ਪਾਇਆ ਵੀ ਬੰਦੇ ਵਾਪਸ ਆ ਰਹੇ ਆ ਬਾਈ, ਕੋਈ ਜਾਇਓ ਨਾ ਦਿੱਲੀ ਨੂੰ, ਫਾਇਦਾ ਨਹੀਂ ਜਾਣ ਦਾ, ਪਹਿਲਾਂ ਚੈੱਕ ਕਰ ਲਓ ਸਭ ਕੁਝ। ਉਹਨਾਂ ਨੇ ਕਿਹਾ ਵੀ ਹਾਂ ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਕਲੀਅਰ ਟਿਕਟਾਂ ਪਾ ਦਿੰਦੇ ਹਾਂ। ਲੇਕਿਨ ਉਸ ਤੋਂ ਬਾਅਦ ਉਹਨਾਂ ਦੇ ਫੋਨ ਬੰਦ ਆਏ। ਬੜੀ ਕੋਸ਼ਿਸ਼ ਕੀਤੀ, ਬੜੇ ਫੋਨ ਲਾਏ, ਫੋਨ ਬੰਦ ਆ ਰਹੇ ਉਹਨਾਂ ਦੇ ਜੀ।
ਤੇ ਤੁਸੀਂ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨਾਲ ਗੱਲਬਾਤ ਕਰਨ ਦੀ ਜਾਂ ਕੋਈ ਇਦਾਂ ਦਾ ਸਬੂਤ ਦਿੱਤਾ? ਪੇਮੈਂਟ ਕਿਸ ਤਰ੍ਹਾਂ ਕੀਤੀ, ਪਹਿਲਾਂ ਇਹ ਦੱਸੋ।
ਪੇਮੈਂਟ ਜੀ ਆਪਾਂ ਹੱਥੀਂ ਫੜਾਈ ਸੀਗੀ ਜੀ। ਉਹਨਾਂ ਦੀ ਵੀਡੀਓ ਵੀ ਬਣਾਈ ਹੋਈ ਆ ਸਾਡੀ, ਉਹਨਾਂ ਦੇ ਫੋਟੋਆਂ ਵੀ ਹੈਗੀਆਂ ਉਹਨਾਂ ਦੀਆਂ, ਸਾਰਾ ਕੁਝ ਹੈਗਾ, ਤੁਹਾਨੂੰ ਦਿਖਾਓਗੇ ਜੀ ਰੂਬਰੂ ਤੁਹਾਨੂੰ ਆਪ ਵੀ। ਮਤਲਬ ਯਾਨੀ ਕਿ ਅਸੀਂ ਤਾਂ ਫਸ ਗਏ ਆ ਜੀ, ਮਤਲਬ ਤੁਸੀਂ ਨਾ ਗਾਹਾਂ ਫਸਿਓ ਜੀ ਇਦਾਂ ਦੇ ਮਤਲਬ ਮਾਮਲਿਆਂ ਦੇ ਵਿੱਚ।
ਨਹੀਂ, ਤੁਸੀਂ ਸਾਰੇ ਲੋਕਾਂ ਨੇ ਕੈਸ਼ ਪੈਸੇ ਦਿੱਤੇ ਜਾਂ ਗੂਗਲ ਪੇ ਜਾਂ ਇਦਾਂ ਦਾ ਕੁਝ?
ਕੁਝ ਗੂਗਲ ਪੇ ਕੀਤਾ ਹੋਇਆ ਸਰ, ਕੁਝ ਕੈਸ਼ ਦਿੱਤਾ ਹੋਇਆ ਬਾਏ ਹੈਂਡ।
ਨਾਮ ਕੀ ਹੈ ਤੁਹਾਡਾ?
ਜਸਪ੍ਰੀਤ ਸਿੰਘ ਸਰ।
ਤੁਸੀਂ ਕਿਹੜੀ ਕੰਪਨੀ ਲਈ ਅਪਲਾਈ ਕੀਤਾ?
ਮੈਂ ਇਸ ਹਿਸਕੋ ਕੰਪਨੀ 'ਚ ਅਪਲਾਈ ਕੀਤਾ ਸੀ।
ਤੇ ਤੁਹਾਨੂੰ ਕੀ ਕਿਹਾ ਗਿਆ?
ਸਰ, ਸਾਨੂੰ ਵੀ ਆਹੀ ਸੇਮ ਝਾਂਸਾ ਦਿੱਤਾ ਸੀਗਾ। 15 ਦਿਨਾਂ ਬਾਅਦ ਵੀਜ਼ਾ ਅਪਲਾਈ ਕਰਤਾ ਸੀ, ਉਸ ਤੋਂ ਬਾਅਦ ਪੇਮੈਂਟ ਕਰਾਈ ਸਰ। ਪੇਮੈਂਟ ਕਰਾ ਕੇ ਉਸ ਤੋਂ ਬਾਅਦ ਸਾਨੂੰ 10-15 ਦਿਨਾਂ ਬਾਅਦ ਟਿਕਟ ਪਾਈ ਇਹਨਾਂ ਨੇ। ਪੇਮੈਂਟ ਲੈਣ ਤੋਂ ਬਾਅਦ ਇਹਨਾਂ ਦੇ ਸੁੱਚ ਆਫ ਆ ਗਏ, ਮਤਲਬ ਕਿ ਸਾਡੀ ਕੋਈ ਫਲਾਈਟ ਨਹੀਂ ਹੋਈ, ਕੁਝ ਨਹੀਂ ਹੋਇਆ।
ਤੇ ਇਹ ਜਿਹੜੇ ਲੋਕ ਤੁਸੀਂ ਦੇਖ ਰਹੇ ਹੋ, ਤਕਰੀਬਨ ਇਹਨਾਂ ਦੀ ਗਿਣਤੀ 80 ਦੱਸੀ ਜਾ ਰਹੀ ਹੈ, ਲੇਕਿਨ ਇਸ ਵਕਤ 35 ਲੋਕ ਜਿਹੜੇ ਨੇ ਥਾਣੇ ਦੇ ਵਿੱਚ ਪਹੁੰਚੇ ਨੇ ਆਪਣੀ ਕੰਪਲੇਂਟ ਦਰਜ ਕਰਵਾਉਣ ਲਈ। Ludhiana ਦੇ ਭਾਮੀਆਂ ਏਰੀਆ ਦਾ ਉਹ ਟਰੈਵਲ ਏਜੰਟ ਦੱਸਿਆ ਜਾ ਰਿਹਾ ਹੈਗਾ, ਜਿਹਦੀਆਂ ਇਹਨਾਂ ਕੋਲ ਵੀਡੀਓ ਔਰ ਤਸਵੀਰਾਂ ਵੀ ਨੇ ਔਰ ਪੈਸੇ ਗਿਣਦੇ ਹੋਏ, ਪੈਸੇ ਦਿੰਦੇ ਹੋਏ ਦੀਆਂ ਤਸਵੀਰਾਂ ਵੀ ਮੌਜੂਦ ਨੇ ਔਰ ਇਸ ਵਕਤ ਪੁਲਿਸ ਕੋਲ ਕੰਪਲੇਂਟ ਜਿਹੜੀ ਹੈ ਦਰਜ ਕਰਵਾਉਣ ਲਈ ਪਹੁੰਚੇ ਨੇ। ਪੁਲਿਸ ਨਾਲ ਗੱਲਬਾਤ ਹੋਈ ਹੈ, ਕੀ ਕਿਹਾ ਪੁਲਿਸ ਨੇ?
ਪੁਲਿਸ ਦੀ ਗੱਲਬਾਤ ਹਲੇ ਤੱਕ ਹੋਈ ਨਹੀਂ, ਹਲੇ ਲੰਚ ਟਾਈਮ ਹੋ ਗਿਆ ਜੀ, ਜਾ ਕੇ ਦੇਖਦੇ ਹਾਂ ਜੀ, ਹੁਣ ਲੰਚ ਟਾਈਮ ਹੁੰਦਾ, ਰਿਪੋਰਟ ਕਰਾਵਾਂਗੇ ਅਸੀਂ।
ਟਰੈਵਲ ਏਜੰਟ ਨੂੰ ਮਿਲੇ, ਉਹਨੇ ਕੀ ਜਵਾਬ ਦਿੱਤਾ?
ਟਰੈਵਲ ਸਾਡੀ ਉਹਨਾਂ ਨਾਲ ਗੱਲ ਨਹੀਂ ਹੋਈ ਜੀ। ਉਹ ਕਹਿੰਦੇ ਸੀਗੇ ਸਾਨੂੰ ਜੀ, ਮਤਲਬ ਯਾਨੀ ਫੋਨ ਕੀਤਾ ਜੀ, ਪਰਸੋਂ ਚੌਥ ਕੀਤਾ ਜੀ, ਇਹ ਚੱਲਦਾ ਸੀ ਉਹਨਾਂ ਦੇ ਨੰਬਰ, ਕਹਿੰਦੇ ਜੀ ਤੁਹਾਨੂੰ ਮੈਸੇਜ ਆਊਗਾ ਇੱਕ ਤੇ ਫਿਰ ਤੁਸੀਂ ਤੁਰਨਾ ਆ ਜੀ ਘਰੋਂ। ਤੇ ਦੂਜੇ ਦਿਨ ਫੋਨ ਲਾਇਆ, ਫੋਨ ਬੰਦ ਜੀ, ਮੈਸੇਜ ਕੋਈ ਨਹੀਂ ਆਇਆ ਜੀ ਹਲੇ।
ਅੱਛਾ, ਤੁਸੀਂ ਖੁਦ ਏਅਰਪੋਰਟ ਤੇ ਪਹੁੰਚ ਗਏ ਸੀਗੇ, ਤੁਹਾਡੇ ਨਾਲ ਇਹ ਦੱਸੋ, ਏਅਰਪੋਰਟ ਦੇ ਅੰਦਰ ਵੀ ਚਲੇ ਗਏ, ਜਦੋਂ ਕਾਊਂਟਰ ਤੇ ਤੁਸੀਂ ਆਪਣਾ ਵੀਜ਼ਾ ਟਿਕਟ ਦਿਖਾਈ ਤਾਂ ਤੁਹਾਨੂੰ ਲੱਗਿਆ ਕਿ ਫੋਰਜਰੀ ਡਾਕੂਮੈਂਟਸ ਦੇ ਵਿੱਚ ਤੁਹਾਨੂੰ ਵੀ ਅੰਦਰ ਕੀਤਾ ਜਾ ਸਕਦਾ?
ਸਰ ਜੀ, ਸਾਨੂੰ 420 ਦੇ ਅੰਦਰ ਕੀਤਾ ਜਾਊਗਾ ਜੀ, ਜੇ ਉਹ ਨਹੀਂ ਕਿਹਾ ਵੀ ਤੁਹਾਡੇ ਜਿਹੜੇ ਪ੍ਰੂਫ ਆ ਗਲਤ ਆ, ਤੁਸੀਂ ਇਹ ਨਕਲੀ ਬਣਾ ਕੇ ਕਿਹਨੇ ਦਿੱਤਾ ਤੁਹਾਨੂੰ, ਕੌਣ ਚੜਾ ਰਿਹਾ ਬੰਦੇ, ਉਹਨੂੰ ਫੋਨ ਕਰੋ। ਇਹ ਜੀ ਸਾਡਾ ਫੋਨ ਜਿਹੜਾ ਨਹੀਂ ਚੱਕਿਆ ਉਹਨੇ ਜੀ।
ਅੱਛਾ, ਕਿੰਨੇ ਲੋਕਾਂ ਦੇ ਨਾਲ ਜਿਹੜੀ ਹੈਗੀ ਇਸ ਤਰ੍ਹਾਂ ਉਸ ਟਰੈਵਲ ਏਜੰਟ ਨੇ ਕੀਤਾ, ਕਿੰਨੇ ਲੋਕ ਹੋਣਗੇ?
80 ਬੰਦੇ ਆ ਜੀ, 80 ਬੰਦੇ ਆ ਜੀ।
ਕਿੰਨੇ?
80 ਬੰਦੇ ਆ ਜੀ ਘੱਟੋ ਘੱਟ, ਅਸੀਂ 80 ਬੰਦੇ ਆ ਜੀ, ਅੱਧੇ ਤਾਂ ਬੰਦੇ ਆਏ ਨਹੀਂ, ਸ਼ਾਇਦ ਸਾਡੇ ਤੋਂ ਜ਼ਿਆਦਾ ਹੋਣ ਜੀ। ਮਤਲਬ ਯਾਨੀ ਕਿ ਠੱਗੀ ਵੀ ਮਤਲਬ 2-3 ਕਰੋੜ ਤੱਕ ਚਲੇ ਗਈ ਹੋਣੀ ਹੈ ਜੀ।
ਹੁਣ ਕੀ ਮੰਗ ਕੀ ਕਰ ਰਹੇ ਹੋ?
ਮੰਗ ਇਹੀ ਹੈ ਜੀ, ਸਾਨੂੰ ਜਾਂ ਫੜੇ ਜਾਣ ਉਹ, ਸਾਡੇ ਪੈਸੇ ਵਾਪਸ ਹੋਣ, ਹੋਰ ਕੀ ਹੋਣਾ ਜੀ, ਇਹੀ ਹੋ ਸਕਦਾ ਜੀ।
ਪੰਜਾਬ ਦੀ ਜਵਾਨੀ, ਪੰਜਾਬ ਦੇ ਲੋਕ ਆਪਣੇ ਚੰਗੇ ਭਵਿੱਖ ਲਈ ਆਪਣੇ ਪਰਿਵਾਰ ਨੂੰ ਛੱਡ ਕੇ ਬਾਹਰ ਦੇ ਮੁਲਕਾਂ ਦਾ ਰੁਖ ਕਰਦੇ ਨੇ, ਲੇਕਿਨ ਅਜਿਹੇ ਫਰਜ਼ੀ ਟਰੈਵਲ ਏਜੰਟ ਇਹਨਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾ ਲੈਂਦੇ ਨੇ। ਔਰ ਤੁਸੀਂ ਇਹ ਸਾਰੇ ਲੋਕ ਜਿਹੜੇ ਨੇ ਇੱਥੇ ਇੱਕ ਵਾਰ ਫਿਰ ਤੋਂ ਤੁਸੀਂ ਦੇਖ ਸਕਦੇ ਹੋ, ਇਹ 30 ਤੋਂ 35 ਲੋਕ ਇੱਥੇ ਥਾਣੇ ਦੇ ਬਾਹਰ ਮੌਜੂਦ ਨੇ, ਜਿਹੜੇ ਇਨਸਾਫ ਦੀ ਹੁਣ ਮੰਗ ਕਰ ਰਹੇ ਨੇ, ਗੁਹਾਰ ਲਗਾ ਰਹੇ ਨੇ। ਕਿਸੇ ਨੇ ਵਿਆਜ ਤੇ ਪੈਸੇ ਫੜੇ ਹੋਏ ਨੇ, ਕਿਸੇ ਨੇ ਕੋਈ ਆਪਣੇ ਘਰ ਦੀ ਕੀਮਤੀ ਚੀਜ਼ ਵੇਚ ਕੇ ਜਿਹੜੇ ਉਸ ਟਰੈਵਲ ਏਜੰਟ ਨੂੰ ਦਿੱਤੀ ਹੋਏਗੀ, ਲੇਕਿਨ ਹੁਣ ਉਸ ਪੈਸੇ ਤੋਂ ਵੀ ਗਏ ਔਰ ਗਨੀਮਤ ਰਹੀ ਕਿ ਫੋਰਜਰੀ ਡਾਕੂਮੈਂਟ ਰੱਖਣ ਦੇ ਜੁਰਮ 'ਚ ਕਿਤੇ ਇਹ ਖੁਦ ਹੀ ਅੰਦਰ ਨਾ ਹੋ ਗਏ। ਅਗਰ ਕਿਤੇ ਬਾਹਰ ਚਲੇ ਜਾਂਦੇ ਤਾਂ ਬਾਹਰਲੀ ਮੁਲਕ ਦੀਆਂ ਜੇਲ੍ਹਾਂ ਦੇ ਵਿੱਚ ਸੜਦੇ ਹੋਏ ਨਜ਼ਰ ਆਉਂਦੇ। Ludhiana ਤੋਂ ਕੈਮਰਾ ਪਰਸਨ ਪਵਨ ਦੇ ਨਾਲ ਕਮਲ ਕਪੂਰ, ਇੰਡੀਆ news.